ਪੰਜਾਬ ਦੇ ਮਸ਼ਹੂਰ ਗਾਇਕ ਬਹੁਤ ਵੱਡੇ ਸਿੱਧੂ ਮੂਸੇਵਾਲੇ ਦਾ ਸਾਰੇ ਪਰਿਵਾਰ ਦਾ ਬਹੁਤ ਬਹੁਤ ਵੱਡਾ ਯੋਗਦਾਨ ਆ। ਸਾਨੂੰ ਲੰਗਰਾਂ ਵਾਸਤੇ ਉਹਨਾਂ ਨੇ ਪੈਸੇ ਪੱਖੋਂ ਵੀ ਮਦਦ ਭੇਜੀ ਆ ਤੇ ਸਾਰੇ ਪਿੰਡ ਦੀ ਸੇਵਾ ਦੁੱਧ ਪਾਣੀ ਦੀ ਸਾਰੇ ਇਲਾਕੇ ਭਰ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਹਰ ਪੱਖੋਂ ਸਾਡੇ ਨਾਲ ਖੜੇ ਹੈਗੇ। ਤੇ ਅਸੀਂ ਸਾਰੇ ਕਲੱਬ ਵੱਲੋਂ ਜਿੰਨੇ ਵੀ ਸਾਡੀ ਮੈਨੇਜਮੈਂਟ ਆ, ਸਾਰੀ ਕਲੱਬ ਦੀ ਟੀਮ ਆ।
ਪਰ ਸਿੱਧੂ ਮੂਸੇ ਵਾਲਾ ਦੇ ਮਾਤਾ ਪਿਤਾ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ?
ਹਾਂਜੀ, ਜਦੋਂ ਅਸੀਂ ਸਾਰੀ ਟੀਮ ਸਾਡੀ ਕਲੱਬ ਦੀ ਸਿੱਧੂ ਮੂਸੇਵਾਲੇ ਦੇ ਘਰ ਗਈ, ਮਾਤਾ ਪਿਤਾ ਜੀ ਨੇ ਸਾਨੂੰ ਬਹੁਤ ਵੱਡੇ ਸਹਿਯੋਗ ਦਿੱਤੇ ਆ ਤੇ ਬਹੁਤ ਵੱਡੀ ਉਹਨਾਂ ਨੇ ਸੇਵਾ ਪਾਈਆਂ ਲੰਗਰਾਂ ਦੇ ਵਿੱਚ ਤੇ ਹੋਰ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦੀ ਮਦਦ ਦੀ ਉਹਨਾਂ ਨੇ ਅਪੀਲ ਕੀਤੀ ਹੈ, ਕੋਈ ਗੱਲ ਨਹੀਂ ਵੀ ਲੰਗਰ ਲਾਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਉਰੇ ਪਿੰਡ ਦੇ ਵਿੱਚ ਲੰਗਰ ਲਾ ਰਹੇ ਹੋ। ਸਰਬੰਸਦਾਨੀ ਸੇਵਾ ਕਲੱਬ ਦਾ ਉਹਨਾਂ ਨੇ ਤਹਿ ਦਿਲੋਂ ਧੰਨਵਾਦ ਕੀਤਾ ਜੀ। ਅਸੀਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ।
ਇਹ ਗੁਰੂ ਕੇ ਲੰਗਰ ਜੋ ਆਪਾਂ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ, ਖਾਲਸਾ ਸਾਜਨਾ ਦਿਵਸ ਦੇ ਮੁੱਖ ਰੱਖਦਿਆਂ ਆਪਾਂ ਇਹ ਗੁਰੂ ਕੇ ਲੰਗਰ ਲਾਏ ਨੇ ਪਿੰਡ ਮੂਸਾ ਬੱਸ ਸਟੈਂਡ ਦੇ ਉੱਤੇ। ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਦੀ ਪੂਰੀ ਟੀਮ ਵੱਲੋਂ ਤੇ ਬਾਈ ਕਰਮਜੀਤ ਸਿੰਘ ਜੀ ਮੂਸਾ ਜੋ ਉਹਨਾਂ ਦੇ ਸਹਿਯੋਗ ਨਾਲ ਇਹ ਗੁਰੂ ਕੇ ਲੰਗਰ ਅੱਜ ਪਿੰਡ ਮੂਸੇ ਲਾਏ ਗਏ ਨੇ। ਤੇ ਸਾਰੀ ਸੰਗਤ ਦਾ ਇਹ ਲੰਗਰ ਪ੍ਰਸ਼ਾਦਿਆਂ ਦਾ ਪ੍ਰਸ਼ਾਦਾ, ਠੰਡੀ ਲੱਸੀ, ਜਲੇਬੀਆਂ ਦਾ ਲੰਗਰ, ਚਾਹ ਦਾ ਲੰਗਰ, ਇਹ ਸਾਰੀਆਂ ਪਿੰਡਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਕਾ ਲੰਗਰ ਲਾਇਆ ਗਿਆ ਹੈ ਸਰਬੰਸਦਾਨੀ ਸੇਵਾ ਵੈਲਫੇਅਰ ਕਲੱਬ ਮਾਨਸਾ ਵੱਲੋਂ। ਜਿਹੜੀਆਂ ਸੰਗਤਾਂ ਦਮਦਮਾ ਸਾਹਿਬ, ਤਲਵੰਡੀ ਸਾਬੋ ਨਤਮਸਤਕ ਹੋਣ ਜਾ ਰਹੀਆਂ, ਮੱਥਾ ਟੇਕ ਕੇ ਆ ਰਹੀਆਂ ਜਾਂ ਜਾ ਰਹੀਆਂ, ਉਹਨਾਂ ਵਾਸਤੇ ਸੁਵਿਧਾ ਕੀਤੀ ਗਈ ਹੈ ਵੀ ਗੁਰੂ ਕੇ ਲੰਗਰ ਇੱਥੇ ਜ਼ਰੂਰ ਛਕ ਕੇ ਜਾਣ, ਤਾਂ ਜੋ ਸਾਡੀ ਵੀ ਸੇਵਾ ਸਫਲ ਹੋ ਜਾਵੇ। ਤੇ ਅਸੀਂ ਜੇ ਕਿਸੇ ਨੂੰ ਕੋਈ ਰਾਤ ਪੈਂਦੀ ਹੈ, ਹਨੇਰਾ ਹੁੰਦਾ ਹੈ, ਤਾਂ ਇੱਥੇ ਸੰਗਤ ਨੂੰ ਰੱਖਣ ਵਾਸਤੇ ਵੀ ਸਾਡੇ ਕੋਲੇ ਪ੍ਰਬੰਧ ਨੇ, ਇੱਥੇ ਰਾਤ ਰਹਿ ਸਕਦੀਆਂ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜੋ ਵੀ ਇੱਥੇ ਗੁਰੂ ਕੇ ਲੰਗਰ ਛਕ ਕੇ ਜਾਂਦੀਆਂ, ਜ਼ਰੂਰ ਛਕ ਕੇ ਜਾਓ ਜੀ। ਸਾਡਾ ਇਹ ਲੰਗਰ ਜਿਹੜਾ ਮੂਸਾ ਪਿੰਡ ਬੱਸ ਸਟੈਂਡ ਦੇ ਉੱਤੇ ਜਿਹੜਾ ਗੁਰੂ ਤੇਗ ਬਹਾਦਰ ਸੀਮੈਂਟ ਸਟੋਰ ਆ, ਉੱਥੇ ਸਾਡਾ ਇਹ ਗੁਰੂ ਕਾ ਲੰਗਰ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ।